ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰੇ ਸਾਰੇ ਹਨਾ ਫਰੈਂਡ ਯੂਟਿਊਬਰ ਤੇ ਜਿੰਨੇ ਵੀ ਮੇਰੀ ਫੈਮਿਲੀ ਹੈ, ਸਾਰਿਆਂ ਨੂੰ waheguru ਤੰਦਰੁਸਤੀ ਰੱਖੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਅੱਗੇ ਅੱਗੇ ਵੀ ਹਨਾ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤੇ ਤਾਂ ਕਿ ਹਨਾ ਸਾਰਿਆਂ ਨੂੰ ਆਪਣੀਆਂ ਵੀਡੀਓ ਪਹੁੰਚੇ ਤੇ ਆਪਣੇ ਚੈਨਲ ਨੂੰ ਆਪਾਂ ਅੱਗੇ ਲਿਜਾ ਸਕੀਏ। ਤੇ ਅੱਜ ਮੈਂ ਹਨਾ ਆਪਾਂ ਗੱਲ ਕਰ ਰਹੇ ਹਾਂ, ਕਿਉਂਕਿ ਮੈਂ ਹਰ ਰੋਜ਼ ਹਨਾ ਜੋ ਵੀ ਵੀਡੀਓ ਪਾਉਣੀ ਹੈਗੀ ਉਹ ਨਾਮ ਜਪਣ ਤੇ ਪਾਉਣੀ ਹੁੰਦੀ ਆ ਵੀ ਹਨਾ ਨਾਮ ਜਪੋ। ਪਰ ਕਈ ਭੈਣਾਂ ਦੇ, ਵੀਰਾਂ ਦੇ ਹਨਾ ਮੈਸੇਜ ਆਉਂਦੇ ਨੇ ਵੀ ਜਦੋਂ ਨਾਮ ਜਪਦੇ ਆ ਉਦੋਂ ਹਨਾ ਉਹ ਗੱਲਾਂ ਯਾਦ ਆਉਂਦੀਆਂ ਨੇ ਜਿਨ੍ਹਾਂ ਨੂੰ ਆਪਾਂ ਕਦੇ ਜ਼ਿੰਦਗੀ ਦੇ ਵਿੱਚ ਵੀ ਯਾਦ ਨਹੀਂ ਕੀਤਾ ਹੁੰਦਾ। ਉਬਾਸੀਆਂ ਆਉਣਗੀਆਂ, ਸੁਸਤੀ ਹੋਊਗੀ ਹਨਾ, ਜਦੋਂ ਕਿ ਸਵੇਰੇ ਆਪਾਂ ਉੱਠਦੇ ਆ ਨਾ ਉਦੋਂ ਉੱਠਣ ਨੂੰ ਮਨ ਨਹੀਂ ਕਰਦਾ ਹੈਗਾ। ਪਰ ਕਹਿੰਦੇ ਨੇ ਹਨਾ ਆਲਸ ਨੂੰ ਤਿਆਗਣਾ ਹੀ ਪਵੇਗਾ, ਜੇ ਕੁਝ ਪਾਉਣਾ ਹੁੰਦਾ ਤਾਂ ਕੁਝ ਖੋਣਾ ਤਾਂ ਪੈਂਦਾ ਹੀ ਹੈਗਾ ਹਨਾ। ਅਗਰ ਤੁਸੀਂ ਆਪਦੇ ਘਰ ਵਿੱਚ ਹਨਾ ਗਰੀਬੀ ਦੂਰ ਕਰਨੀ ਚਾਹੁੰਦੇ ਹੋ, ਬੱਚੇ ਆਪਦੀ ਪੜ੍ਹਾਈ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਨੇ, ਚੰਗੇ ਅਫਸਰ ਬਣਨਾ ਚਾਹੁੰਦੇ ਹਨਾ, ਤੇ ਜੇ ਕੋਈ ਜਿਨ੍ਹਾਂ ਦੇ ਘਰ ਵਿੱਚ ਵੀ ਲੜਾਈ ਝਗੜਾ, ਬਿਮਾਰੀ, ਸ਼ਰਾਬ, ਕੋਈ ਵੀ ਨਸ਼ਾ ਹੈਗਾ ਤੇ ਬੱਚੇ ਨਹੀਂ ਪੜ੍ਹਦੇ, ਗੱਲ ਨਹੀਂ ਮੰਨਦੇ ਤੇ ਤੁਹਾਡਾ ਨਾ ਕਹਿਣਾ ਨਹੀਂ ਮੰਨਦੇ ਹੈਗੇ, ਤੇ ਅੱਜ ਮੈਂ ਤੁਹਾਨੂੰ ਇੱਕ ਦੋ ਵਿਧੀਆਂ ਵੀ ਦੱਸੂੰਗੀ। ਤੇ ਪਾਠ ਹੈ ਨਾ ਤੁਸੀਂ ਕਰੋਗੇ ਜਦੋਂ ਤੁਹਾਨੂੰ ਨੀਂਦ ਵੀ ਨਹੀਂ ਆਊਗੀ। ਤੇ ਕਈ ਵਾਰੀ ਨਾ ਜਿਹੜੇ ਪਾਠ ਕਰਦੇ ਨੇ ਅਭਿਆਸੀ ਹੁੰਦੇ ਨੇ ਨਾ, ਉਹਨਾਂ ਦਾ ਮਤਲਬ ਕਿ ਕਈ ਵਾਰੀ ਇੰਨੀ ਸੁਰਤ ਲੱਗ ਜਾਂਦੀ ਹੈ ਵੀ ਉਹ ਦਸਵਾਂ ਦੁਆਰ ਚਲੇ ਜਾਂਦੇ, ਕਿਉਂਕਿ ਆਪਾਂ ਹਨਾ ਕਿਸੇ ਦੇ ਕਹੇ ਕਹਾਏ ਐਂਡ ਵਾਲੀ ਪੌੜੀ ਨੂੰ ਹੱਥ ਪਾ ਲੈਂਦੇ ਆਗੇ। ਅਕਸਰ ਜਦੋਂ ਵੀ ਤੁਸੀਂ ਨੇ ਨਾਮ simran ਸ਼ੁਰੂ ਕਰਨਾ ਤਾਂ ਹਨਾ ਨੀਚੇ ਤੋਂ ਸ਼ੁਰੂ ਕਰਨਾ, ਜਿੱਦਾਂ ਕਿ ਵੀ ਸਿਰਫ waheguru ਤੋਂ ਹਨਾ ਗੁਰਮੰਤਰ ਤੋਂ ਕਰਨਾ ਹੈਗਾ। ਜੇ ਅਗਰ ਤੁਹਾਨੂੰ ਕੋਈ ਕਹਿੰਦਾ ਵੀ ਹਨਾ ਤੂੰ ਪਹਿਲੇ ਕੋਈ ਇਦਾਂ ਦਾ ਸ਼ਬਦ ਦੱਸ ਦਿੰਦਾ, ਜਾਂ ਆਪਾਂ ਮੈਂ ਤੁਹਾਨੂੰ ਅੱਜ ਦੱਸਦੀ ਹਾਂ ਜਿੱਦਾਂ ਕਿ ਆਪਾਂ ਚੰਡੀ ਦੀ ਵਾਰ ਦਾ ਪਾਠ ਕਰਨ ਲੱਗ ਜਾਈਏ, ਜਾਂ ਆਪਾਂ ਇੱਕ ਓੰਕਾਰ waheguru, ਇੱਕ ਓੰਕਾਰ waheguru ਹਨਾ ਇਦਾਂ ਪਾਠ ਕਰਨ ਲੱਗ ਜਾਈਏ, ਇਹਦੇ ਨਾਲ ਰਿੱਧੀਆਂ ਸਿੱਧੀਆਂ ਤਾਂ ਹਨਾ ਬਹੁਤ ਜਲਦੀ ਮਿਲਦੀਆਂ ਨੇ, ਮਤਲਬ ਕਿ ਹਰ ਮਨੋਕਾਮਨਾ ਵੀ ਬਹੁਤ ਜਲਦੀ ਪੂਰੀ ਹੁੰਦੀ ਹੈ। ਪਰ ਕਈ ਵਾਰੀ ਨਾ ਅਗਰ ਇਹਨੂੰ ਵਿਧੀ ਵਿਧਾਨ ਨਾਲ ਨਾ ਕੀਤਾ ਜਾਵੇ ਤਾਂ ਇਹ ਤੁਹਾਡੇ ਤੇ ਉਲਟਾ ਵੀ ਪੈ ਸਕਦਾ ਹੈਗਾ, ਕਿਉਂਕਿ ਗੁਰਬਾਣੀ ਦੇ ਵਿੱਚ ਇਦਾਂ ਇਦਾਂ ਦੇ ਸ਼ਬਦ ਵੀ ਨੇ ਤੇ ਪਾਠ ਵੀ ਨੇ ਆਪਣੇ ਹਨਾ। waheguru ਨੇ ਆਪਾਂ ਨੂੰ ਸਾਰੇ ਪਾਸਿਓਂ ਰੋਕ ਕੇ ਹਨਾ ਗੁਰਬਾਣੀ ਨਾਲ ਤਾਈਓ ਜੋੜਿਆ ਹੈਗਾ। ਜਿਨ੍ਹਾਂ ਨੂੰ ਪਤਾ ਹੈ ਹਨਾ ਉਹ ਉਹਨਾਂ ਸ਼ਬਦਾਂ ਨੂੰ ਲੈ ਕੇ ਪਾਠ ਕਰਦੇ ਨੇ, ਜਿੱਦਾਂ ਕਿ ਹਨਾ ਇਹ ਸਰਸੇ ਵਾਲੇ ਬਾਬਾ ਜੀ ਨੇਗੇ ਤੇ ਬਿਆਸ ਵਾਲੇ ਨੇ, ਇਹ ਵੀ ਗੁਰਬਾਣੀ ਦੇ ਵਿੱਚੋਂ ਤੁਕਾਂ ਲੈ ਕੇ ਹੀ ਹਨਾ ਦੱਸਦੇ ਨੇ ਨਾਮ simran ਵੀ ਤੁਸੀਂ ਇਦਾਂ ਜਪੋ। ਤੇ ਫਿਰ ਆਪਾਂ ਹਨਾ ਛੋਟੇ ਕਹਿੰਦੇ ਹੁੰਦੇ ਨੇ ਚਾਚੇ ਤਾਇਆਂ ਕੋਲੇ ਕਿਉਂ ਜਾਈਏ ਜਦ ਆਪਣਾ ਪਿਤਾ ਆਪਾਂ ਨੂੰ ਸਾਰਾ ਕੁਝ ਦੱਸ ਰਿਹਾ ਹੈਗਾ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਨਾਮ ਜਪਣ ਦੀ ਜੁਗਤੀ ਹਨਾ। ਸਭ ਤੋਂ ਪਹਿਲਾਂ ਤਾਂ ਤੁਸੀਂ ਜਿਨ੍ਹਾਂ ਨੇ ਵੀ ਜਿੱਦਾਂ ਕਿ ਮੈਂ ਦੱਸਿਆ ਜਿਹੜੀਆਂ ਭੈਣਾਂ ਨੂੰ ਨਾ ਨਾਮ ਜਪਣਾ, ਵੀਰਾਂ ਨੇ ਨਾਮ ਜਪਣਾ ਜਾਂ ਕਿਸੇ ਨੇ ਵੀ ਆਪਦਾ ਹਨਾ ਕੋਈ ਵੀ ਕੰਮ ਸੰਪੂਰਨ ਕਰਵਾਉਣਾ ਹੈਗਾ ਗੁਰੂ ਸਾਹਿਬਾਂ ਤੋਂ, ਕਿਉਂਕਿ ਉਹੀ ਕਰਨ ਵਾਲੇ ਨੇ, ਆਪਾਂ ਕੁਝ ਨਹੀਂ ਕਰ ਸਕਦੇ ਹੈਗੇ। ਸਭ ਤੋਂ ਪਹਿਲਾਂ ਤੁਸੀਂ ਨੇ ਸਵੇਰੇ ਉੱਠਣਾ, ਉੱਠ ਕੇ ਹਨਾ ਕੇਸੀ ਇਸ਼ਨਾਨ ਕਰਨਾ ਹੈਗਾ। ਕੇਸੀ ਇਸ਼ਨਾਨ ਕਰਕੇ ਫਿਰ ਕਿਸੇ ਸੁੱਚੀ ਜਗ੍ਹਾ ਤੇ ਕੱਪੜਾ ਵਿਛਾ ਕੇ ਬੈਠਣਾ। ਕੋਸ਼ਿਸ਼ ਕਰਿਓ ਅਗਰ ਤੁਹਾਡਾ ਨਾ ਕੋਈ ਪਾਠ ਕਰਨ ਵਾਲਾ ਕਮਰਾ ਬਣਾਇਆ ਹੋਇਆ, ਕੋਈ ਜਗ੍ਹਾ ਹੈਗੀ ਤਾਂ ਤੁਸੀਂ ਉੱਥੇ ਬੈਠੋ।
ਸਭ ਤੋਂ ਪਹਿਲਾਂ ਹਨਾ ਮੈਂ ਮੇਨ ਗੱਲ ਕਹੂੰਗੀ ਕਿ ਬੈੱਡ ਤੇ, ਮੰਜੇ ਤੇ ਬਹਿ ਕੇ ਪਾਠ ਨਾ ਕਰੋ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ ਹਨਾ, ਕਿਉਂਕਿ ਨੀਚੇ ਤੁਸੀਂ ਬੈਠੋਗੇ ਮਨ ਇਕਾਗਰ ਹੋਊਗਾ ਤੇ ਸ਼ੋਰ ਸ਼ਰਾਬਾ। ਅਗਰ ਤੁਸੀਂ ਨਾਮ ਜਪਣਾ ਤਾਂ ਕਮ ਸੇ ਕਮ 3 ਤੋਂ ਲੈ ਕੇ 5 ਵਜੇ ਦੇ ਵਿੱਚ ਸਵੇਰੇ ਉੱਠੋਗੇ ਤਾਂ ਤੁਹਾਡਾ ਮਨ ਬਹੁਤ ਹਨਾ ਲੱਗੂਗਾ ਮਨ ਨਾਮ ਦੇ ਵਿੱਚ। ਤੇ ਦੇਖੋ ਕੇਸੀ ਇਸ਼ਨਾਨ ਕਰਕੇ ਤੁਸੀਂ ਨੇ ਹਨਾ ਚੌਂਕੜਾ ਲਗਾ ਕੇ ਬੈਠਣਾ ਹੈਗਾ, ਆਪਦੇ ਕੋਲ ਨਾ ਜਲ ਰੱਖਣਾ ਹੈਗਾ ਇੱਕ ਗਲਾਸ ਦੇ ਵਿੱਚ ਪਾ ਕੇ, ਕਿਉਂਕਿ ਦੇਖੋ ਬਾਬੇ ਤੋਂ ਫੂਕਾਂ ਮਾਰ ਮਾਰ ਦਿੰਦੇ ਨੇ ਉਹਨਾਂ ਦੇ ਵਿੱਚ ਨਾ, ਜਦ ਕਿ ਆਪਾਂ ਕਹਿ ਦਿੰਦੇ ਵੀ ਸ਼ਕਤੀ ਆ ਜਾਂਦੀ ਹੈ। ਇਹ ਤਾਂ ਫਿਰ ਵੀ ਗੁਰਬਾਣੀ ਹੈ ਹਨਾ, ਧੁਰੋਂ ਆਈ ਹੈ, ਦਰਗਾਹ ਤੋਂ ਆਈ ਹੈਗੀ। ਤੇ ਉਸ ਜਲ ਨੂੰ ਤੁਸੀਂ ਨੇ ਹਨਾ ਪੀਣਾ ਵੀ ਹੈ, ਆਪਣੇ ਪ੍ਰਸ਼ਾਦ ਦਾ ਪਾਣੀ ਬਣਾਉਣੇ ਉਹਦੇ ਵਿੱਚ ਵੀ ਪਾਉਣਾ ਤੇ ਸਾਰੇ ਘਰ ਦੇ ਵਿੱਚ ਸਿੱਟਾ ਵੀ ਦੇ ਸਕਦੇ ਹੋ। ਇਹਦੇ ਨਾਲ ਹਨਾ ਜਿਹੜੀਆਂ ਮਾੜੀਆਂ ਸ਼ਕਤੀਆਂ ਨੇ ਉਹ ਤੁਹਾਡੇ ਘਰ ਵਿੱਚ ਕਦੇ ਪ੍ਰਵੇਸ਼ ਨਹੀਂ ਕਰਨਗੀਆਂ। ਮਤਲਬ ਕਿ ਵੀ ਇੱਕ ਸਾਹ ਜਦੋਂ ਆਪਾਂ ਲੈਂਦੇ ਹਾਂ ਨਾ, ਅੰਦਰ ਨੂੰ ਲਿਜਾਂਦੇ ਹਾਂ ਤਾਂ ਵਾਹ, ਬਾਹਰ ਨੂੰ ਛੱਡਦੇ ਹਾਂ ਤਾਂ ਗੁਰੂ। ਇੱਦਾਂ ਤੁਸੀਂ ਅਭਿਆਸ ਕਰੋਗੇ ਤੁਹਾਡਾ ਥੋੜਾ ਜਿਹਾ ਮਨ ਟਿਕੇਗਾ, ਕਿਉਂਕਿ ਜਦੋਂ ਆਪਾਂ ਪਾਠ ਕਰਨ ਲੱਗਦੇ ਹਾਂ ਉਦੋਂ ਉਹ ਗੱਲਾਂ ਯਾਦ ਆਉਂਦੀਆਂ ਨੇ ਜਿਨ੍ਹਾਂ ਬਾਰੇ ਆਪਾਂ ਕਦੇ ਸੋਚਿਆ ਵੀ ਨਹੀਂ ਹੁੰਦਾ। ਗੰਦੇ ਗੰਦੇ ਮਾੜੇ ਵਿਚਾਰ ਹਨਾ ਦਿਮਾਗ ਦੇ ਵਿੱਚ ਉਸ ਟਾਈਮ ਬਹੁਤ ਆਉਂਦੇ ਆ। ਆਪਾਂ ਉਸ ਟਾਈਮ ਹੀ ਵਿਹਲੇ ਹੁੰਨੇ ਆਗੇ, ਕਿਉਂਕਿ ਮੂੰਹ ਰਾਹੀਂ ਆਪਾਂ ਪਾਠ ਕਰੀ ਜਾਂਦੇ ਹਾਂ, ਪਰ ਦਿਮਾਗ ਆਪਣਾ ਘੁੰਮਦਾ ਫਿਰਦਾ। ਕਿਉਂਕਿ ਫੇਰ ਆਪਾਂ ਹਨਾ ਗੁਰੂ ਸਾਹਿਬਾਂ ਨੂੰ ਕਹਿ ਦਿੰਦੇ ਆ ਵੀ ਸਾਡੀ ਮਨੋਕਾਮਨਾ ਪੂਰੀ ਨਹੀਂ ਹੋਈ। ਉਹੀ ਗੱਲ ਹੈ, ਬੱਚਾ ਸਕੂਲ ਜਾਈ ਜਾਂਦਾ ਜਾਈ ਜਾਂਦਾ ਹਨਾ, ਪੜ੍ਹੇ ਉੱਥੇ ਹੈ ਨਾ, ਧਿਆਨ ਦੇਵੇ ਨਾ, ਬਸ ਸਿਰਫ ਉੱਤੋਂ ਇੱਕ ਕੰਮ ਕਰਨ ਦੇ ਵਿੱਚ ਹਨਾ ਮਸਤ ਰਹੇ ਤੇ ਬਾਅਦ ਦੇ ਵਿੱਚ ਉਹ ਕਹੇ ਟੀਚਰਾਂ ਨੂੰ ਵੀ ਮੈਂ ਫਸਟ ਨਹੀਂ ਆਇਆ, ਇਦਾਂ ਤਾਂ ਨਹੀਂ ਹੋ ਸਕਦਾ। ਤੇ ਦੇਖੋ waheguru ਤੋਂ ਜੋ ਮੰਗੋਗੇ ਤੁਹਾਨੂੰ ਉਹ ਮਿਲੇਗਾ, ਪਰ ਹੋਵੇ ਸਰਧਾ ਭਰੋਸਾ। ਤੇ ਸਭ ਤੋਂ ਪਹਿਲਾਂ ਦੇਖੋ ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਤੁਸੀਂ ਨੇ ਜਲ ਰੱਖ ਕੇ ਹਨਾ waheguru ਦੇ simran ਨਾਲ ਕਰਨਾ। ਤੇ ਦੇਖੋ ਜੋ ਤੁਸੀਂ ਪੰਜ ਬਾਣੀਆਂ ਦਾ ਸਵੇਰੇ ਨਿਤਨੇਮ ਕਰਦੇ ਹੋ, ਕੋਈ ਸ਼ਬਦ ਦਾ ਅਭਿਆਸ ਕਰਦੇ ਹੋਗੇ ਹਨਾ, ਤੇ ਬ੍ਰਹਮ ਕਵਚ ਦਾ ਪਾਠ ਕਰਦੇ ਹੋ, ਮਤਲਬ ਕਿ ਜਿੰਨੇ ਵੀ ਤੁਸੀਂ ਪਾਠ ਕਰਦੇ ਹੋ, ਕਿਉਂਕਿ ਸੱਤ ਬਾਣੀਆਂ ਤਾਂ ਆਪਾਂ ਦੇਖੋ ਕਰਦੇ ਹੀ ਕਰਦੇ ਹਾਂ, ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ ਤੁਸੀਂ ਹਨਾ, ਜਿਹੜੇ ਵੀ ਪਾਠ ਕਰਦੇ ਹੋ ਉਸ ਕਾਰਨ ਨਾਲ ਨਾ ਆਪਣਾ ਗਲਾ ਉੱਪਰੋਂ ਮਤਲਬ ਕਿ ਸੁੱਕ ਜਾਂਦਾ ਹੈ ਨਾ ਜਦੋਂ ਬੋਲ ਕੇ ਕਰਦੇ ਹਾਂ ਆਪਾਂ, ਤੇ ਆਪਣਾ ਨਾ ਜਿਹੜਾ ਤਾਲੂ ਹੈਗਾ ਇਹ ਵੀ ਕਾਫੀ ਜ਼ਿਆਦਾ ਕਮਜ਼ੋਰ ਹੋ ਜਾਂਦਾ ਹੈਗਾ। ਸਭ ਤੋਂ ਪਹਿਲਾਂ ਤੁਸੀਂ ਨਾ ਸਰੋਂ ਦੇ ਤੇਲ ਦਾ ਇੱਕ ਫੰਬਾ ਲੈ ਲੈਣਾ, ਕਾਟਨ ਰੂੰ ਲੈ ਲੈਣੀ ਹੈ, ਉਹਨੂੰ ਚੰਗੀ ਤਰ੍ਹਾਂ ਸਰੋਂ ਦੇ ਤੇਲ ਦੇ ਵਿੱਚ ਭਿਉਂ ਕੇ ਆਪਣਾ ਜਿਹੜਾ ਤਾਲੂ ਹੈ ਨਾ ਇੱਥੇ ਤੁਸੀਂ ਨੇ ਰੱਖ ਲੈਣਾ, ਫਿਰ ਉਹਦੇ ਉੱਪਰ ਕੋਈ ਕੱਪੜਾ ਬੰਨ ਲੈਣਾ ਹੈਗਾ। ਤੇ ਤੁਸੀਂ ਦੇਖਿਓ ਇਸ ਚੀਜ਼ ਦੇ ਨਾਲ ਤੁਹਾਡਾ ਮਨ ਵੀ ਟਿਕੇਗਾ, ਤੁਹਾਨੂੰ ਉਬਾਸੀਆਂ ਨੀਂਦ ਵਗੈਰਾ ਵੀ ਨਹੀਂ ਆਊਗੀ ਹਨਾ। ਤੇ ਜਦੋਂ ਤੁਸੀਂ ਹਨਾ ਨਾਮ ਜਪੋਗੇ ਤੁਹਾਡਾ ਗਲਾ ਵੀ ਨਹੀਂ ਸੁੱਕੇਗਾ। ਤੇ ਜਦੋਂ ਵੀ ਮਨ ਨਾਮ ਜਪਣਾ ਉਦੋਂ ਇਕਾਗਰ ਹੋ ਕੇ ਮਤਲਬ ਕਿ ਇਧਰਲੀਆਂ ਉਧਰਲੀਆਂ ਗੱਲਾਂ ਨੂੰ ਹਨਾ ਮਨ ਦੇ ਵਿੱਚ ਨਾ ਲਿਆਉਣਾ ਤੇ ਤੁਸੀਂ ਨਾਮ ਜਪਣਾ। ਤੇ ਕਈ ਮੈਨੂੰ ਭੈਣਾਂ ਕਹਿ ਰਹੀਆਂ ਤੇ ਕਿ ਹਨਾ ਅਸੀਂ ਜਲਦੀ ਜਲਦੀ ਨਾਮ ਕਿਵੇਂ ਜਪੀਏ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ chaupai sahib ਦਾ ਪਾਠ ਕਰਕੇ ਮੈਂ ਤੁਹਾਨੂੰ ਦੱਸੂੰਗੀ, ਕਿਉਂਕਿ ਇੱਕ ਸਵਾਸ ਦੇ ਵਿੱਚ ਆਪਾਂ ਜਦੋਂ ਕਾਫੀ ਹਨਾ ਪਾਠ ਕਰਦੇ ਆਂਗੇ ਤਾਂ ਪਾਠ ਨਾਲੇ ਜਲਦੀ ਹੁੰਦਾ ਤੇ ਨਾਲੇ ਆਪਣਾ ਨੂੰ ਥੋੜਾ ਜਿਹਾ ਟਾਈਮ, ਕਈ ਹੁੰਦਾ ਵੀ ਹਾਂ ਮੇਰੇ ਕੋਲੇ ਟਾਈਮ ਨਹੀਂ ਹੈਗਾ, ਮੈਂ ਜਲਦੀ ਪਾਠ ਕਿਵੇਂ ਕਰਾਂ, ਕਿਉਂਕਿ ਅਕਸਰ ਇਹੀ ਕਮੈਂਟ ਆਉਂਦੇ ਆ। ਤੇ ਆਪਾਂ ਹੁਣ ਪਾਠ ਸ਼ੁਰੂ ਕਰ ਰਹੇ ਹਾਂ chaupai sahib. Waheguru ji waheguru waheguru. ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਵਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਿਤਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ।
ਸੁਖੀ ਵਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਸ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੌਰ ਭਜਨ ਕੀ ਰਹੇ ਪਿਆਸਾ। ਤੁਮੇ ਛਾੜ ਕੋਈ ਅਵਰ ਨ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਣਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵ ਜੂ ਅਵਤਰਾ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਸਨ ਉਪਜਾਇਓ। ਆਦਿ ਅੰਤ ਏਕ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦਿਓ, ਸਤਰਨ ਕੋ ਪਲ ਮੋ ਵਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੁਝ ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਵੇਦ ਭੇਦ ਅਰ ਆਲਮ। ਨਿਰੰਕਾਰ ਨਿਰਵਿਕਾਰ ਨਿਰਲੰਭ, ਆਦਿ ਅਨੀਲ ਅਨਾਦ ਅਸੰਭ। ਤਾ ਕਾ ਮੂੜ ਉਚਾਰਤ ਵੇਦਾ, ਜਾ ਕੋ ਭੇਵ ਨ ਪਾਵਤ ਵੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਪਿਵ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਹਿ ਵਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਈ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ। ਕਹੂੰ ਫੂਲ ਰਾਜਾ ਹਵੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਿਗਰੀ ਸ੍ਰਿਸ਼ਟ ਦਿਖਾਈ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਸ੍ਰੀ ਅਸਿਧੁਜ ਜਬ ਭਏ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਵਾਂਛਤ ਫਲ ਪਾਵੈ ਸੋਈ, ਦੂਖ ਨ ਤਿਸੈ ਵਿਆਪਤ ਕੋਈ। ਅੜਿੱਲ। ਸੁਨੈ ਗੁੰਗ ਜੋ ਜਾਈ ਸੁ ਰਸਨਾ ਪਾਵਈ, ਸੁਨੈ ਮੂੜ ਚਿਤ ਲਾਇ ਚਤੁਰਤਾ ਆਵਈ। ਦੁਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ, ਹੋ ਜੋ ਜਾਕੀ ਏਕ ਵਾਰ ਚੌਪਈ ਕੋ ਕਹੈ। ਚੌਪਈ ਸੰਬਤ 17 ਸਹਸ ਮੈ ਜੈ ਕੁੰਤੀਨ ਕੀ ਜੈ। ਭਾਦਰ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਦਰ ਗ੍ਰੰਥ ਸੁਧਾਰ। ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। simran ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। waheguru waheguru waheguru. ਦੇਖੋ, ਇਸ ਤਰੀਕੇ ਨਾਲ ਹਨਾ ਤੁਸੀਂ ਇੱਕ ਸਾਹ ਨੂੰ ਰੋਕ ਕੇ ਆਪਾਂ ਮਤਲਬ ਕਿ ਕਾਫੀ ਇੱਕ ਪੰਕਤੀ ਦਾ ਹਨਾ ਪਾਠ ਕਰ ਸਕਦੇ ਆਂਗੇ। ਇਸ ਨਾਲ ਤੁਸੀਂ japji sahib, chaupai sahib, Sukhmani Sahib ਹਨਾ, ਅਗਰ ਤੁਸੀਂ ਇਦਾਂ ਕਰੋਗੇ ਤਾਂ ਬਹੁਤ ਜਲਦੀ ਹਨਾ ਤੁਸੀਂ ਪਾਠ ਕਰ ਲਓਗੇ, ਕਿਉਂਕਿ ਕਈ ਵਾਰੀ ਕਹਿੰਦੇ ਨੇ ਵੀ ਅੱਧੇ ਪੌਣੇ ਘੰਟੇ ਵਿੱਚ ਕਿਵੇਂ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ। ਉਹ ਇਸੇ ਤਰੀਕੇ ਨਾਲ ਜਦੋਂ ਆਪਾਂ ਹਨਾ ਅਭਿਆਸ ਕਰਦੇ ਰਹਿੰਦੇ ਆ ਤਾਂ ਪਾਠ ਹੋ ਜਾਂਦਾ ਹੈਗਾ। ਤੇ ਇੱਕ ਮੈਂ ਹਨਾ ਜਿੱਦਾਂ ਕਿ ਹੁਣ ਮੈਂ ਸਵਈਏ ਤੁਹਾਨੂੰ ਮੈਂ ਹਨਾ ਸਿੱਧੇ ਹੀ ਪੜ੍ਹਤੇ, ਜਿੱਦਾਂ ਕਿ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਖਰ, ਜਦ ਕਿ ਸਵਈਏ ਇਸ ਤਰੀਕੇ ਨਾਲ ਨਹੀਂ ਪੜ੍ਹੇ ਜਾਂਦੇ। ਜਿੱਦਾਂ ਪੜ੍ਹੀਏ ਤਾਂ ਸਵਈਆਂ ਨੂੰ ਪੜ੍ਹਨ ਦਾ ਇੱਕ ਤਰੀਕਾ ਅਲੱਗ ਹੈ ਹਨਾ। ਜਦੋਂ ਆਪਾਂ ਸਵਈਆ ਪੜ੍ਹਦੇ ਆਂਗੇ ਉਸ ਕਿਵੇਂ ਆਪਾਂ ਪੜ੍ਹਦੇ ਹਾਂ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਮਤਲਬ ਕਿ ਇਸ ਤਰੀਕੇ ਨਾਲ ਪੜ੍ਹੇ ਜਾਂਦੇ ਨੇ, ਪਰ ਮੈਂ ਜਲਦੀ ਪਾਠ ਹੈ ਨਾ ਸੁਖਮਨੀ ਸਾਹਿਬ ਦਾ ਕਰਨ ਕਰਕੇ ਤੁਹਾਨੂੰ ਹਨਾ ਜਲਦੀ ਜਲਦੀ ਪੜ੍ਹ ਕੇ ਦੱਸਿਆ ਗਿਆ, ਕਿਉਂਕਿ ਜਲਦੀ ਤਾਂ ਫਿਰ ਉਦਾਂ ਹੀ ਪੜ੍ਹਿਆ ਜਾਊਗਾ ਤੇ ਦੋਹਰਾ ਵੀ ਆਪਾਂ ਹੀ ਕਹਿੰਦੇ ਹਨਾ, ਦੋਹਰਾ ਮੈਂ ਜਿੱਦਾਂ ਕਿ ਜਲਦੀ ਜਲਦੀ ਪੜ੍ਹਿਆ, ਪਰ ਦੋਹਰਾ ਅਸਲ ਦੇ ਵਿੱਚ ਪੜ੍ਹਿਆ ਜਾਂਦਾ ਹੈਗਾ। ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਵਿੰਦ ਦਾਸ ਤੁਹਾਰ। ਦੇਖੋ, ਬਾਣੀ ਦੇ ਵਿੱਚ ਆਪਾਂ ਜੇ ਹਨਾ ਬਾਣੀ ਨੂੰ ਸਮਝੀਏ, ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਾਂ waheguru ਅੱਗੇ ਅਰਦਾਸਾਂ ਕਰਦੇ ਹਾਂ ਹਨਾ, ਤਾਂ waheguru ਜੀ ਜ਼ਰੂਰ ਸੁਣਦੇ ਨੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਅੱਗੇ ਹਨਾ ਜ਼ਰੂਰ ਤੁਸੀਂ ਸ਼ੇਅਰ ਕਰਨਾ।